ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜਾ ਸਕਰੀਨ ਦੇ ਸਾਹਮਣੇ ਤੁਸੀਂ ਮਾਲ ਵੇਖ ਰਹੇ ਆ, ਸਾਰਾ ਮਾਲ ਹੀ ਸੇਲ ਆ, ਵਿਕਾਊ ਆ। ਮਾੜੀ ਮੰਡੀ ਨਾਲੋਂ ਜ਼ਿਆਦੇ ਵਹਿੜਾਂ ਖੜੀਆਂ, ਜਿਹਦੇ ਜਿਹੜੇ ਵੀ ਪਸੰਦ ਆਊਗੀ ਆਪੋ ਆਪਣੀ ਸਿਆਣ ਕੇ ਲੈ ਜਾਓ। ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ।
ਫੋਨ ਨੰਬਰ ਦੱਸ ਦਿਓ।
7901755663 ਜੀ।
ਕਿਹੜੇ ਪਾਸੋਂ ਲੱਗੀ?
ਜਿੱਧਰੋਂ ਮਰਜ਼ੀ ਲੱਗ ਜਾ।
ਕਿੰਨਵਾਂ ਸੂਆ?
ਇਹ ਪਲੂਣ ਵੱਛੀ, ਚਾਰ ਦੰਦ ਮੂੰਹ ਤੋਂ ਬਾਈ।
ਕਿੰਨੇ ਕੁ ਦਿਨ ਲੈ ਜੂ?
ਦਿਨ ਹਜੇ 7-8 ਲੈ ਜੂਗੀ ਵੱਛੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀ ਪਹਿਲੇ ਸੂਏ ਸੂੰਦੀ ਆ ਨਾ, ਆਪਾਂ ਨਾਲ ਚੋ ਕੇ ਤਾਂ ਆਏ ਨਹੀਂ ਹਨਾ, ਤੈਨੂੰ ਕਹੀ ਥਣ ਲੇਵੇ ਦੇ ਹਿਸਾਬ ਨਾਲ ਅੰਦਾਜ਼ਾ ਲੱਗ ਸਕਦਾ ਹੁੰਦਾ ਵੀ 18 ਤੋਂ 20 ਕਿਲੋ ਦੇ ਵਿੱਚ ਵਿੱਚ ਚਵਾ ਜੂਗੀ। ਠੰਡੀ ਸੀਲ ਤੇ ਥਣ ਲੇਵੇ ਦਾ ਕੋਈ ਬੰਨਾ ਨਹੀਂ। ਲੈ, ਮੋਟਾ ਥਣ ਆ,
ਸੀਲ ਸਾਊ ਫੁੱਲ ਹੈ।
ਥਣ ਪੂਰਾ ਚੰਗਾ।
ਦਿਨ ਕਿੰਨੇ ਦੱਸਿਆ?
ਦਿਨ 7 ਤੋਂ 8 ਲੈ ਜੂਗੀ।
ਜਾਇਜ਼ ਜਿਹਾ ਮੁੱਲ।
ਤੋਰ ਦੇ ਪੀਤੇ ਗਾਂ ਤੋਰ ਦੇ। ਹਾਂਜੀ।
ਜਾਇਜ਼ ਜਿਹਾ ਮੁੱਲ।
ਜਾਇਜ਼ ਜਿਹਾ ਮੁੱਲ ਵੀ ਹਾਂ ਨਾ ਵੱਛੀ ਦੇਵਾਂਗੇ 51,000 ਦੀ।
ਦੋਸਤੋ, 51,000 ਦੀ ਬਾਈ ਕਹਿੰਦਾ ਵਹਿੜ ਦੇਵਾਂਗੇ। ਦਿਨ ਕਿੰਨੇ ਦੱਸਿਆ?
ਦਿਨ 7 ਤੋਂ 8 ਲੈ ਜੂ ਬਾਈ।
7-8 ਦਿਨ ਬਾਈ ਦੱਸਦਾ ਲੈ ਜੂ। ਪਹਿਲੇ ਸੂਏ ਸੂੰਦੀ ਆ। ਵੱਛੀ ਸੋਹਣੀ ਆ, ਚਮਕ ਵਾਲੀ ਆ, ਥਣ ਭਾਂਡੇ ਦੀ ਸਾਫ ਸੁਥਰੀ ਆ। 51,000 ਇਹਦਾ ਮੁੱਲ ਆ, ਵਿੱਚੋਂ ਮਾਣ ਤਾਣ ਹੋ ਜੂ।
ਰੋਕ ਲਾ ਬਾਈ,
ਥਣ ਚਾਰ ਹੀ ਹੱਥ ਦੀ ਚਵਾਈ ਵਾਲੇ, ਕੋਈ ਵਾਧੂ ਫੂਟ ਛਾਂਗ ਨਹੀਂ।
ਰੋਕ ਲਾ ਮਾੜੀ ਜਿਹੀ, ਰੋਕ ਲਾ। ਲੇਵਾ ਵਿਖਾ ਦੇ ਭਾਈ ਇੱਥੋਂ।
ਦਿਨ ਲੈ ਜਾਣਾ ਇੱਕ ਹਫਤਾ, ਹਫਤੇ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੂ।
ਤੋਰ ਦੇ।
ਪਹਿਲੇ ਸੂਏ ਸੂੰਦੀ ਆ।
ਇੱਥੇ ਹਲਾ ਨਹੀਂ ਬੰਦ ਇੱਥੇ।
ਬਾਕੀ ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਨਗ ਪਸੰਦ ਆਊ, ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਪਸ਼ੂ ਕਿੰਨਾ ਕੁ ਦੁੱਧ ਪਿਆ ਜੂ।
ਹਾਂ, ਇਹ ਜਿਹੜੀ ਆਪਾਂ ਵੀਡੀਓ 'ਚ ਗੱਲ ਕਰਦੇ ਆ, ਠੀਕ ਆ, ਥਣਾਂ ਦੀ ਗਾਰੰਟੀ ਹੋਊ, ਭਾਰ ਪਿੱਛੇ ਦੀ ਗਾਰੰਟੀ ਹੋਊ। ਭਲਾ ਦਿੱਲੀ ਬਲੈਤ ਤੋਂ ਚੱਲ ਕੇ ਆਉਂਦਾ ਏ, ਜੇ ਕੋਈ ਥਣੋਂ ਗਾਂ ਗਲਤ ਨਿਕਲਦੀ ਜਾਂ ਭਾਰ ਪਿੱਛੇ ਵਾਲੀ ਗਾਂ ਏ, ਉਹ ਦੂਣੇ ਰੁਪਈਏ ਦੇ ਕੇ ਗਾਂ ਵਾਪਸ ਹੋਊਗੀ।
ਠੀਕ ਹੈ, ਠੀਕ ਹੈ। ਦੋਸਤੋ, ਥਣਾਂ 'ਚ ਬਾਈ ਕਹਿੰਦਾ ਜੇ ਕੋਈ ਕਿਸੇ ਵੀ ਪਸ਼ੂ ਦੇ 19 21 ਆਉਂਦੀ ਆ ਤੇ ਦੁੱਗਣੇ ਪੈਸੇ ਦੇਊਂ। ਇਹ 51,000 ਮੁੱਲ ਆ, ਜਿੰਨੇ ਦਾ ਸੌਦਾ ਹੋ ਗਿਆ ਉਦੋਂ ਦੁੱਗਣੇ ਪੈਸੇ ਬਾਈ ਕਹਿੰਦਾ ਦੇਊਂਗਾ। ਬਾਕੀ ਇਹ ਮੈਂ ਨਹੀਂ ਕਹਿੰਦਾ, ਬਾਈ ਨੇ ਦੇਣੇ ਆ, ਮੇਰਾ ਕੰਮ ਆ ਵੀਡੀਓ ਬਣਾਉਣਾ।
ਹਾਂ, ਇੱਥੇ ਆ ਕੇ ਜੇ ਕੋਈ ਥਣਾਂ 'ਚ ਨੁਕਸ ਕੱਢਦਾ ਤਾਂ ਇੱਥੇ ਘਰੇ ਆਪਣੇ, ਠੀਕ ਹੈ ਨਾ, ਕੋਲ।
ਠੀਕ ਹੈ, ਮੈਂ ਇਕੱਲੀ ਵੀਡੀਓ ਬਣਾਉਣਾ, ਬਾਕੀ ਸੌਦਾ ਤੁਸੀਂ ਬਾਈ ਨਾਲ ਕਰਨਾ, ਗਾਰੰਟੀ ਤੁਹਾਨੂੰ ਬਾਈ ਨੇ ਦੇਣੀ ਆ।
ਹਾਂ,
ਮੈਂ ਤੁਹਾਨੂੰ ਪਸ਼ੂ ਵਿਖਾਉਣਾ ਇਕੱਲੇ।
ਚਿੱਟੀ ਵੱਛੀ ਆ ਗਈ ਤੂੰ ਬਾਅਦ।
ਕਿੰਨਵਾਂ ਸੂਆ ਬਾਈ?
ਇਹ ਵੀ ਪਲੂਣ ਵੱਛੀ ਆ ਗਈ ਚਿੱਟੀ ਮੂੰਹ ਤੋਂ ਭਾਈ, ਚਾਰ ਦੰਦ ਹੀ ਇਹ ਆ।
ਕਿੰਨੇ ਕੁ ਦਿਨ ਲੈ ਜੂ?
ਦਿਨ ਇਹ 11 ਤੋਂ 12 ਦਿਨ ਲੈ ਜੀ।
ਕਿੰਨਵਾਂ ਸੂਆ?
ਪਹਿਲਾ ਸੂਆ, ਪਲੂਣ ਵੱਛੀ ਕਹੀ ਜਾਂਦੀ।
ਠੀਕ ਹੈ ਜੀ, ਪਹਿਲਾ ਸੂਆ, ਪਲੂਣ ਵੱਛੀ, 10-11 ਦਿਨਾਂ ਦੀ ਕੱਚੀ ਹੈ, ਚਿੱਟੇ ਰੰਗ ਦੀ ਵੱਛੀ।
ਤੋਰ ਦੇ, ਤੋਰ ਦੇ, ਤੋਰ ਦੇ, ਤੋਰ ਦੇ ਬਈ, ਤੋਰ ਦੇ।
ਚੀਨੇ ਕਬੂਤਰ ਵਰਗੀ।
ਪੂਰੇ ਵਜਨ ਵਾਲੀ।
ਵਜਨ ਵਜਨ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਹਵਾਨਾ ਸੋਹਣਾ, ਥਣ ਇਹਦੇ ਵੀ ਚਾਰ ਹੀ ਆ, ਕੋਈ ਵਾਧੂ ਫੋੜ ਛਾਂਗ ਨਹੀਂ। ਹੱਥ ਦੀ ਚਵਾਈ ਵਾਲੇ ਥਣ ਆ, ਗੈਪ 'ਚ ਲੱਗੇ ਹੋਏ ਆ। ਵਲ ਢਿੱਲਾ ਹਜੇ ਪਈਆਂ ਬਹੁਤ, ਦੇਣੇ ਨੇ 10 11 ਲੈ ਜਾਣੇ ਆ।
ਮੂੰਹ ਵਿਖਾ ਦੇ।
ਆ ਮੂੰਹ ਮੱਥਾ ਵੇਖ ਲਓ, ਸੋਹਣੇ ਮੂੰਹ ਮੱਥੇ ਦੀ ਆ। ਪਹਿਲੇ ਸੂਏ ਪਲੂਣ ਵੱਛੀ ਸੂੰਦੀ ਆ। ਮੂੰਹ ਤੋਂ ਬਾਈ ਕਹਿੰਦਾ ਇਹ ਵੀ ਚਾਰ ਦੰਦ ਆ। ਬਾਕੀ ਜਿਹਦੇ ਪਸੰਦ ਆਊ ਅਗਲਾ ਆਪਦਾ ਦੰਦੀ ਪੱਟ ਕੇ ਵੇਖ ਲੇ। ਇੱਕ ਨੰਬਰ ਦਾ 51,000 ਮੁੱਲ ਹੈ, ਪਹਿਲਾ ਸੂਆ, ਕਾਲੇ ਰੰਗ ਦੀ ਵੱਛੀ। ਦੋ ਨੰਬਰ ਚਿੱਟੇ ਰੰਗ ਦੀ ਵੱਛੀ। ਮੁੱਲ ਇਹਦਾ ਜਾਇਜ਼ ਜਿਹਾ।
ਇਹ ਹਾਂ ਨਾ ਵੱਛੀ ਦਾ ਮੁੱਲ 65, 58 ਦੀ ਦੇ ਦਾਂਗੇ।
ਮੁੱਲ ਇਹਦਾ 65,000 ਆ, ਦੋ ਘੱਟ 60 ਦੀ ਬਾਈ ਕਹਿੰਦਾ ਦੇ ਦਿਆਂਗੇ, 58,000 ਦੀ।
ਪੂਰੀ ਚੰਗੀ ਵੱਛੀ ਹੈ ਜੀ।
ਸੋਹਣੀ ਵੱਛੀ ਆ। ਬਾਕੀ ਬਾਈ ਦੇ ਘਰੇ ਆ ਜਾਓ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ।
ਗਾਂਗਾ ਬਹੁਤ ਅੱਜ ਭਰਾ ਮੇਰਾ ਕੋਈ ਘਰੇ ਆ ਜੇ, 11 12 ਗਾਂਗਾਂ ਇਹ ਦੋ ਤਿੰਨ ਵੇਚੀਆਂ, ਇਹ ਤੋਂ ਪਹਿਲਾਂ ਗਾਂਗਾ 15 ਹੀ ਸਾਰੀਆਂ।
ਠੀਕ ਹੈ,
ਘਰੇ ਆ ਗਏ, ਤਸੱਲੀ ਰੀਝ ਨਾ ਕਰੋ।
ਠੀਕ ਹੈ। ਦੋਸਤੋ ਬਾਈ ਕਹਿੰਦਾ 11 12 ਵਹਿੜਾਂ ਸਾਰੀ ਵੰਨਗੀ ਮਿਲ ਜੂ, ਕ੍ਰਾਸ ਵਹਿੜ ਵੀ ਮਿਲ ਜੂ, ਡੱਬੀ ਵਹਿੜ ਵੀ ਮਿਲ ਜੂ, ਲਾਲ ਵਹਿੜ ਵੀ ਮਿਲ ਜੂ, ਕਾਲੀ ਵਹਿੜ ਵੀ ਮਿਲ ਜੂ। ਬਾਈ ਦੇ ਘਰੇ ਆ ਕੇ ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ। 3 ਨੰਬਰ ਤੇ ਆਇਆ ਕਰਦਾ ਤਾਂ।
3 ਨੰਬਰ ਬਈ ਦੂਜਾ ਸੂਆ ਵੈੜ ਸੂੰਦੀ ਆ, ਜਿਨ੍ਹਾਂ ਤੋਂ ਲਈ ਆ ਉਹਨਾਂ ਨੇ ਦੁੱਧ ਦੱਸਿਆ ਆਪਾਂ ਨੂੰ 22 ਲੀਟਰ, ਠੀਕ ਆ।
ਠੀਕ ਹੈ।
ਨਾ ਤਾਂ ਆਪਾਂ 22 ਚੋਇਆ ਏ। ਜਿਹੜੀ ਵੀਡੀਓ 'ਚ ਗੱਲ ਪਹਿਲਾਂ ਕਹੀ ਆ, ਥਣਾਂ ਲੋ 16 ਆਨੇ ਹੋਊ, ਭਾਰ ਪਿੱਛਾ ਕੱਢਦੀ ਹੋਵੇ ਉਹਦੀ ਗਾਰੰਟੀ ਹੋਊ।
ਦਿਨ ਕਿੰਨੇ ਲੈ ਜੂ?
ਦਿਨ ਹਜੇ 7 ਲੈਂਦੀ ਆ।
ਲੈ ਚੱਲ ਬਾਈ, ਹਫਤੇ ਦੀ ਕੱਚੀ ਆ। ਇਹ ਤਾਂ ਸੀਲ ਸੌ ਹੀ ਹੁੰਦੀਆਂ ਇਹਨਾਂ ਨੇ ਕਰਮ ਵਾਲੀਆਂ ਨੇ ਕੀ ਕਹਿਣਾ।
ਲੈ ਚੱਲ।
ਹਫਤੇ ਦੀ ਕੱਚੀ ਆ, ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਆ ਉਹ ਦੱਸਦੇ ਆ 22 ਲੀਟਰ ਦੁੱਧ ਚੋਇਆ, ਪਰ 22 ਲੀਟਰ ਦੀ ਬਾਈ ਕਹਿੰਦਾ ਕੋਈ ਗਾਰੰਟੀ ਨਹੀਂ। ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿੰਨਾ ਦੁੱਧ ਪਿਆ।
ਹਾਂ, ਥਣਾਂ ਦੀ ਗਾਰੰਟੀ ਆ ਬਸ, ਠੀਕ ਆ।
ਥਣਾਂ ਦੀ ਬਾਈ ਕਹਿੰਦਾ ਸਾਰੇ ਪਸ਼ੂਆਂ ਦੀ ਗਾਰੰਟੀ ਆ।
ਮੋੜ ਲਿਆ ਆਪਾਂ।
ਮੁੱਲ ਇਹਦਾ ਜਾਇਜ਼ ਆ
ਮੁੱਲ ਇਹਦਾ 52,000 ਹੈ।
52,000 ਦੀ ਬਾਈ ਕਹਿੰਦਾ ਦੇ ਦਿਆਂਗੇ। 3 ਨੰਬਰ।
ਪੂਰੇ ਵਜਨ ਵਾਲੀ, ਉਹ ਤੋਂ ਵਜਨ ਵਿਖਾ ਦੇ ਵੈੜ ਦਾ ਕੀ।
ਵਜਨ ਵਜਨ ਤੁਸੀਂ ਵੇਖ ਲਓ, ਮਗਰਲੇ ਵਿੱਚ ਦੋ ਨਿੱਕੇ ਨਿੱਕੇ ਬੁੱਬੀਆਂ ਜੀਆਂ।
ਰੋਕ ਲਾ ਇੱਥੇ, ਰੋਕ ਲਾ, ਰੋਕ ਲਾ, ਰੋਕ ਲਾ, ਚੈੱਕ ਕਰਾ ਦੇ। ਆ ਚੱਲਦੀਆਂ ਚੁਲਦੀਆਂ ਹੈ ਨਹੀਂ ਆ, ਥਣਾਂ ਦੇ ਉੱਤੇ ਆ।
ਹੂੰ ਹੂੰ ਆ ਥਣਾਂ ਦੇ ਉੱਤੇ ਆ, ਬਾਕੀ ਤੁਸੀਂ ਆ ਕੇ ਵੇਖ ਲਿਓ, ਉਹ ਦਿਸੀਆਂ ਆਪਾਂ ਤੁਹਾਨੂੰ ਦੱਸਤਾ।
ਬੰਦ। ਇਹ ਤਾਂ ਆਪਾਂ ਆਪ ਹੀ ਦੱਸ ਦਿੰਦੇ ਹਰੇਕ ਵੀਡੀਓ 'ਚ, ਆਪਾਂ ਕੋਈ ਕੋਈ ਲੁੱਕ ਨਹੀਂ।
ਸਹੀ ਹੈ। 52,000 ਦੀ, 52,000 ਦੀ ਗੁਰਦਿੱਤ ਕਹਿੰਦਾ ਆਪਾਂ ਦੇ ਦੇਣੀ ਆ।
ਹਾਂ, 52 ਜੀ।
4 ਨੰਬਰ ਤੇ ਆ ਜਾ ਗੁਰਦਿੱਤ।
4 ਨੰਬਰ ਵੀ ਦੂਜਾ ਸੂਆ ਵੱਛੀ ਸੂੰਦੀ ਆ ਬਾਈ।
ਠੀਕ ਹੈ।
ਹਾਂਜੀ, ਇਹ ਦੰਦੋਂ 6 ਦੰਦ ਆ ਰਹੀ ਨਾਲ ਜਮਾ
ਕਿੰਨੇ ਕੁ ਦਿਨ ਲੈ ਜੂ? ਛਿੱਗੀ ਵੈੜ,
ਆ। ਤੋੜ ਦੇ, ਇੱਧਰ ਨੂੰ ਤੋੜ ਦੇ।
6 ਦੰਦ ਵੱਛੀ, 4 ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਆ। ਬਾਕੀ ਇਸੇ ਨੰਬਰ ਤੇ ਵੀਰ ਦਾ WhatsApp ਚੱਲਦਾ। ਨਗ ਜ਼ਿਆਦੇ ਆ, ਮੋਟੀ ਮੋਟੀ ਤੁਹਾਨੂੰ ਇਨਫੋਰਮੇਸ਼ਨ ਲੈ ਕੇ ਦੇਈ ਜਾਂਦਾ ਮੈਂ।
ਇਹਦੇ ਮਗਰ ਵੀ ਇੱਕ ਬੁੱਬੀ ਜੀ ਆ, ਚੱਲਦੀ ਹੈ ਨਹੀਂ ਉਹ ਉੱਤੇ ਆ।
ਬਾਕੀ ਵੀਡੀਓ ਕਾਲ ਤੇ ਅਗਲਾ ਆਪਦੀ ਤਸੱਲੀ ਕਰ ਲੇ।
ਇਹ HF ਦੇ ਆਮ ਹੀ ਆ ਜਾਂਦੀਆਂ, ਤੁਹਾਨੂੰ ਵੀ ਪਤਾ ਹੀ ਆ ਹਨਾ।
ਸਹੀ ਆ ਦੋਸਤੋ, ਇਹ ਆਮ ਹੀ ਬੁੱਬੀਆਂ ਦੀਆਂ ਫੋਟਾਂ ਜਿਹੀਆਂ ਆ ਜਾਂਦੀਆਂ।
ਹਾਂ, ਇਹਦੇ ਵੀ ਇੱਕ ਆਵੇ।
ਜਾਇਜ਼ ਜਿਹਾ ਮੁੱਲ ਕਰ ਦਿੱਤਾ।
ਇਹਦਾ ਵੀ 52,000।
ਇਹ ਵੀ 52,000 ਦੀ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਇਹਦਾ ਦੱਸਿਆ ਆਪਾਂ ਨੂੰ 18 ਲੀਟਰ ਪਲੂਨ ਦਾ ਚੋਇਆ ਵਾ।
ਠੀਕ ਹੈ,
ਕੱਦ ਕਾਠ ਮਾੜਾ ਵਿਖਾ ਦੇ, ਕੱਦ ਕਾਠ ਵੇਲ ਵੂਲ ਪੂਰੀ ਆ।
52,000 ਦੀ ਦੇ ਦੇਣੀ। ਕੱਦ ਕਾਠ ਤੁਸੀਂ ਬਾਈ ਦੇ ਹਿਸਾਬ ਨਾਲ ਅੰਦਾਜ਼ਾ ਲਾ ਹੀ ਲਓ, ਸਕਰੀਨ ਤੇ ਤੁਹਾਨੂੰ ਦਿਸ ਹੀ ਰਹੀ ਆ।
ਬੰਦ।
52,000 ਦੀ ਬਾਈ ਕਹਿੰਦਾ ਇਹ ਦੇ ਦੇਣੀ ਆ। 4 ਨੰਬਰ, ਦੋ ਪਹਿਲੀਆਂ ਵਹਿੜਾਂ, ਪਹਿਲਣਾ ਪਹਿਲਾ ਪਹਿਲਾ ਸੂਆ, ਉਦੋਂ ਅਗਲੀਆਂ ਦੂਜਾ ਦੂਜਾ ਸੂਆ। ਚਾਰ ਵਹਿੜਾਂ ਤੁਸੀਂ ਵੇਖ ਲਈਆਂ। ਇੱਕ ਆ 5 ਨੰਬਰ ਤੇ ਖੜੀ ਆ, ਲਾਲ ਰੰਗ ਦੀ ਵੱਛੀ, ਸਾਹੀਵਾਲ ਨਸਲ ਦੀ। ਕਿੰਨਵਾਂ ਸੂਆ?
ਇਹ ਦੂਜਾ ਸੂਆ ਬਈ, ਦਿਨ ਹਜੇ 7 ਪਏ ਆ।
ਕਿੰਨੇ ਕੁ ਦਿਨ ਲੈ ਜੂ? ਹਫਤੇ ਦੀ ਕੱਚੀ ਆ, ਲਾਲ ਰੰਗ ਦੀ ਵਹਿੜ ਆ। ਥਣ ਭਾਂਡੇ ਦੀ ਇਹ ਵੀ ਸੋਹਣੀ ਆ, ਥਣ ਇਹਦੇ ਵੀ ਹੱਥ ਦੀ ਚੁਆਈ ਵਾਲੇ ਆ, ਮੁੱਠੀ ਵਾਲਾ ਹੱਥ ਦੀ ਚੁਆਈ ਵਾਲਾ ਥਣ ਹੈ।
ਠੰਡੀ ਸੀ ਰਾਤੋਂ ਪਹੁੰਚ ਗਈ।
ਸੀਲ ਸਾਊ ਬਾਈ ਕਹਿੰਦਾ ਅੰਤੋਂ ਪੁੱਜ ਗਿਆ। ਬਾਕੀ ਤੁਸੀਂ ਆ ਵੇਖ ਹੀ ਲੈਣੀ ਆ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ ਜਮਾਂ ਚਿੱਟਾ, ਲਾਲ ਰੰਗ ਦੀ ਵੱਛੀ, ਸਾਹੀਵਾਲ ਨਸਲ ਦੀ।
ਲੱਤ ਛੱਡ ਵਾਲਾ ਕੰਮ ਹੀ ਹੈ ਨਹੀਂ। ਲੈ ਅੱਜ ਇਹ ਆਈਆਂ ਹੀ ਆ ਬਾਈ, ਹਜੇ ਤਾਂ ਮੈਂ ਤੈਨੂੰ ਕਹੀ ਚੱਲ ਗਿਆ, ਤੈਨੂੰ ਵੀ ਪਤਾ।
ਚਿੱਚੜ ਜੇ ਤੋੜੇ ਨਹੀਂ ਤੁਸੀਂ, ਆਈਆਂ ਹੀ ਆ। ਠੀਕ ਹੈ।
ਮੈਂ ਪਰਸੋਂ ਇੱਕ ਗਾਂ ਦੀ ਵੀਡੀਓ ਦੋਵਾਂ ਦੀ ਪਾ ਗਿਆ ਬਈ,
ਵਹਿੜ ਸੋਹਣੀ ਹੈ ਦੋਸਤੋ, ਚਮਕ ਵਾਲੀ। ਉਹ ਤਾਂ ਉਦਾਂ ਕਹਦਾ ਚਿੱਚੜ ਹੈਗੇ ਆ, ਉਹ ਤਾਂ ਚਲੋ ਬਾਈ ਤੋੜ ਕੇ ਦੇ ਦੂ ਤੁਹਾਨੂੰ।
ਉਹਦਾ ਇੱਕ ਦੋ ਹੀ ਆ, ਬਾਹਲੇ ਨਹੀਂ।
ਵਜਨ ਵਜਨ ਬਹੁਤ ਹੈ।
ਪਿਓਰ ਸਾਹੀਵਾਲ ਵੱਛੀ।
ਲਾਲ ਰੰਗ ਦੀ ਸਾਹੀਵਾਲ ਨਸਲ ਦੀ ਵੱਛੀ, ਮੱਝ ਵਰਗਾ ਦੁੱਧ ਦਊ, ਚਿੱਟਾ, ਸਿਆਲੋ ਸਿਆਲ ਕਰਮ ਵਾਲੀ ਵਧੀਆ ਦੁੱਧ ਪਿਆ ਜੂ। ਦੁੱਧ ਵੀ ਇਹਨਾਂ ਦਾ ਮਿੱਠਾ ਆਉਂਦਾ ਕਰਮ ਵਾਲੀਆਂ ਦਾ।
ਦੁੱਧ ਜਣੀ ਇਹਨੇ ਆਪਾਂ ਐਵੇਂ ਕਹੀਏ ਕਿ ਹਰੇਕ ਗਾਂ ਦਾ 16 ਦਿੱਤਾ, 18 ਦਿੱਤਾ, ਇਹ ਆਪਾਂ ਨੂੰ ਬੰਦਿਆਂ ਨੇ 14 ਲੀਟਰ ਦੁੱਧ ਦੱਸਿਆ।
ਮੁੱਲ
ਮੁੱਲ ਇਹ ਹਾਂ ਨਾ ਵੱਛੀ 47,000 ਦੀ।
47,000 ਦੀ ਬਾਈ ਕਹਿੰਦਾ ਹਾਂ ਨਾ ਦੇ ਦੇਣੀ ਆ। 5 ਨੰਬਰ, 14 ਕਿਲੋ ਦੁੱਧ ਬਾਈ ਦੱਸਦਾ ਕਿ ਆਪਾਂ ਨੂੰ ਦੱਸਿਆ ਜਿੰਨਾ ਤੋਂ ਆਪਾਂ ਲਈ ਹੈ। ਬਾਕੀ ਹੁਣ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਨਾਲ ਲੈ ਜਾਓ, ਮਾਣ ਤਾਣ ਹੋ ਜੂ ਥੋੜਾ ਥੋੜਾ। ਸਾਰੇ ਨਗਾਂ ਚੋਂ ਹੀ ਨਗ ਬਹੁਤ ਹੈ, ਸਾਰੀ ਵੰਨਗੀ ਮਿਲ ਜੂ। ਕੋਈ ਡੱਬੀ ਵੈੜ ਲੈ ਜਾਣ ਦਾ ਚਾਹਵਾਨ, ਡੱਬੀ ਵੀ ਮਿਲ ਜੂ, ਜਰਸੀ ਵੀ ਮਿਲ ਜੂ, ਲਾਲ ਸਾਹੀਵਾਲ ਵੀ ਮਿਲ ਜੂ, ਅਮਰੀਕਨ ਵੀ ਮਿਲ ਜੂ, ਕ੍ਰਾਸ ਵੀ ਮਿਲ ਜੂ।
ਫਿਰ ਇਹੋ ਜਿਹੀਆਂ ਵੱਛੀਆਂ ਕੱਲੀਆਂ ਕੱਲੀਆਂ ਵੇਚਣੀਆਂ ਹੋਣ ਨਾ ਦੋ ਦੋ ਪਾ ਕੇ ਭਲਾ ਵੀਡੀਓ ਤੇ 55-55 ਹਜ਼ਾਰ ਨੂੰ ਮੇਰੀਆਂ ਆਪਦੀਆਂ ਵੇਚੀਆਂ। ਮਾਲ ਜ਼ਿਆਦਾ ਕਰਕੇ ਮੁੱਲ ਬਰਾਬਰ ਜਿਹੇ ਦੇ ਮੁੱਲ ਹੀ ਆ। ਹੁਣ ਪਹਿਲੀ ਵੱਛੀ ਦਾ, ਦੂਜੀ ਵੱਛੀ ਦਾ 55 55 52 52 ਕੋਈ ਨਹੀਂ ਮੰਗਦਾ। ਆ ਵੱਡੀ ਵੈੜ ਆ ਗਈ ਫਾਰਮ ਵਾਲੀ ਇਹ।
2 ਨੰਬਰ ਦਾ ਕਿੰਨਾ ਕੀਤਾ?
ਹੈਂ ਜੀ, ਚਿੱਟੀ ਵੱਛੀ ਦਾ 52 ਨਹੀਂ, ਪਹਿਲੀ ਨੰਬਰ ਦਾ 51 ਸੀ, ਦੂਜੇ ਨੰਬਰ ਵਾਲੀ ਵੱਛੀ ਦਾ 58 ਸੀ।
ਚਿੱਟੀ ਵੱਛੀ ਦਾ 52। ਠੀਕ ਹੈ, 58।
ਹਾਂ,
ਅੱਗੇ ਆ ਜਾ।
ਇਹ ਵੱਡੀ ਵੈੜ ਆ ਗਈ ਬਈ, ਤੀਜਾ ਸੂਆ ਸੂਈ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂ?
ਹਾਂ, ਦਿਨ 10 12 ਪਈ ਆ।
10-12 ਦਿਨਾਂ ਦੀ ਕੱਚੀ ਆ, ਵੱਡੀ ਵੈੜ, ਮੂੰਹ ਮੱਥਾ ਵੇਖ ਲਓ।
ਬੱਚਾ ਛੱਡ ਦੇ ਥੱਲੇ ਗਾਂ ਦੇ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਈ ਇਹਨਾਂ ਤੋਂ ਲਈ ਆ 25 ਲੀਟਰ ਦੱਸਦਾ ਹੈ, ਕੱਚੀ ਆ ਵੈੜ ਹਜੇ, ਕੱਚੀ ਹਜੇ 14 ਦਿਨਾਂ ਦੀ ਆ।
ਕਿੰਨੇ ਚਿਰ ਦੀ? 14 ਦਿਨਾਂ ਦੀ ਕੱਚੀ ਆ ਬਾਈ ਕਹਿੰਦਾ। ਦੁੱਧ ਤਾਂ ਬਾਈ ਬਹੁਤ ਦੱਸਦਾ 25 ਲੀਟਰ, ਨਹੀਂ ਕੋਈ ਸੌਦਾ ਕਰ ਲੇ ਬਾਈ ਕਹਿੰਦਾ ਆਪਾਂ 25 ਲੀਟਰ ਚਵਾ ਕੇ ਦੇ ਦਿਆਂਗੇ।
ਮਾੜਾ ਕੱਦ ਦੱਸ ਦੇ ਵੀ ਸਾਰਿਆਂ ਨਾਲੋਂ ਹੀ ਵੱਡੀ ਆ।
ਕਾਦਾ ਤੁਸੀਂ ਵੇਖ ਲਓ, ਵੈੜ ਵੱਡੀ ਆ, ਹਾਈਟ ਵੀ ਫੁੱਲ, ਲੈਂਥ ਵੀ ਪੂਰੀ ਆ।
ਐਡੀ ਕੋਈ ਵੀ ਨਹੀਂ।
ਬਾਈ ਕਹਿੰਦਾ ਏਡੀ ਵੈੜ ਕੋਈ ਵੀ ਨਹੀਂ, ਸਾਰੀਆਂ ਵੈੜਾਂ ਨਾਲੋਂ ਆਹ ਵੈੜ ਮੇਰੇ ਕੋਲੇ ਬਾਈ ਕਹਿੰਦਾ ਵੱਡੀ ਆ। ਦੂਜੀਆਂ ਵੈੜਾਂ ਸਾਰੀਆਂ ਬਾਈ ਕਹਿੰਦਾ ਇਹ ਤੋਂ ਛੋਟੀਆਂ, ਸਾਰਿਆਂ ਨਾਲੋਂ ਬਾਈ ਕਹਿੰਦਾ ਇਹ ਵੈੜ ਵੱਡੀ ਆ। 25 ਲੀਟਰ ਦੁੱਧ ਬਾਈ ਦੱਸਦਾ ਇਹਨੇ ਦੂਜੇ ਸੂਏ ਦਿੱਤਾ। ਬਾਕੀ ਬਾਈ ਕਹਿੰਦਾ 14 ਦਿਨਾਂ ਦੀ ਕੱਚੀ ਆ, ਜਿੱਦਣ ਸੂ ਪੈਂਦੀ ਆ ਅਗਲਾ 25 ਲੀਟਰ ਦੁੱਧ ਚੋ ਕੇ ਲੈ ਜੇ, ਗਾਰੰਟੀ ਹੈ ਇਹਦੀ ਬਾਈ ਕਹਿੰਦਾ। ਮੁੱਲ ਇਹਦਾ?
ਇਹ ਕੱਚੀ ਵੈੜ ਦਾ ਮੁੱਲ 56,000 ਫਿਕਸ ਆ ਜਮਾਂ।
56,000। ਹਿੱਲਣਾ ਨਹੀਂ ਮਾੜਾ ਮੋਟਾ ਕਿਸੇ ਪਾਸੇ ਨੂੰ, ਸਿਰ ਮਾਰਦਾ। 56,000 ਬਾਈ ਕਹਿੰਦਾ ਲੈਣਾ ਫਿਕਸ ਹੈ। 14 ਦਿਨ ਡੇਟ ਮੁਤਾਬਕ ਕੱਚੀ ਆ। ਬਾਈ ਕਹਿੰਦਾ ਸਾਰੀਆਂ ਵਹਿੜਾਂ ਨਾਲੋਂ ਆਹ ਵਹਿੜ ਵੱਡੀ, ਕੱਦ 'ਚ ਵੱਡੀ ਹੈ, ਜਿਹੜੀ ਤੁਸੀਂ 6 ਨੰਬਰ ਸਕਰੀਨ ਤੇ ਵੇਖ ਰਹੇ ਆ।
ਨੰਬਰ ਸੂਈ ਸਵਾਈ।
7 ਨੰਬਰ ਆ ਸੂਈ ਸਵਾਈ ਵਹਿੜ।
ਥਣ ਵਿਖਾ ਦਿਓ ਬਾਈ।
ਥਣ ਵੇਖ ਲਓ, ਚਵਾਈ ਬਾਈ ਕਹਿੰਦਾ ਬਾਹਲੀ ਚੰਗੀ ਆ, ਧਾਰਾਂ ਮਾਰ ਦਿੰਦਾ ਬਾਈ ਹੁਣ ਤੁਹਾਨੂੰ। ਆਹ ਵੇਖ ਲਓ, ਗੂਠੇ ਜਿੰਨੀ ਮੋਟੀ ਧਾਰ ਆ। ਸਹੀ ਆ।
ਤੋਰ ਦੇ ਵਿਕਰੇ।
ਕਿੰਨਾ ਕੁ ਦੁੱਧ ਹੈ ਗੁਰਦਿੱਤ?
ਦੁੱਧ ਬਾਈ ਕੱਲ ਦੀ ਸੂਈ ਆ, ਯਾਨੀ ਕੱਲ ਤੜਕੇ ਸੁਬਾਹ ਸੂਈ ਆ, ਜੇਰ ਜੂਰ ਆਪਣੇ ਘਰੇ ਪਈ ਆ।
ਹਾਂ ਠੀਕ ਹੈ।
ਤੇ ਕੱਲ ਆਥਣੇ ਚੋਇਆ, ਅੱਜ ਤੜਕੇ ਚੋਇਆ। 10 ਕਿਲੋ ਕੰਡੇ ਵਾਲੀ ਬੌਲੀ ਹੋਊਗੀ, ਕੋਈ ਭੈਣ ਭਰਾ 20 ਟਾਈਮ ਚੋ ਕੇ ਲੈ ਜੇ ਭਲਾ।
10 ਕਿਲੋ ਬਾਈ ਕਹਿੰਦਾ ਬੌਲੀ ਤਿਆਰ ਹੈ, ਭਾਵੇਂ 20 ਟਾਈਮ ਚੋ ਕੇ ਲੈ ਜਾਓ।
ਠੀਕ ਆ,
20 ਟਾਈਮ ਤਾਂ ਬਹੁਤ ਹੁੰਦਾ, ਨਾ ਇੰਨਾ ਕਿਸੇ ਕੋਲ ਟਾਈਮ ਹੈਗਾ, 2 ਟਾਈਮ ਚੋ ਲਓ ਬਹੁਤ ਆ।
ਚੋਣੀ ਅਗਲੇ ਨੇ ਆ, ਚੋਣੀ ਅਗਲੇ ਨੇ ਆ। ਫੋਨ ਤੇ ਡੇਟ ਵਿਖਾਵਾਂਗੇ, ਸਾਰਾ ਕੁਝ ਵਿਖਾਵਾਂਗੇ, ਜੇਰ ਪੈਂਦੀ ਦੀ ਵੀਡੀਓ ਵਿਖਾਵਾਂਗੇ।
ਉਹ ਅਗਲੇ ਨੂੰ WhatsApp ਤੇ ਸੈਂਡ ਕਰ ਦਿਓ।
ਹਾਂ ਠੀਕ ਆ ਨਾ? ਨਹੀਂ ਨਹੀਂ, ਅਗਲਾ ਕਹਿੰਦਾ WhatsApp ਦਾ ਪੁਰਾਣੀ ਵੀ ਹੋ ਜਾਂਦੀ ਆ, ਇੱਥੇ ਸਾਰਾ ਕੁਝ ਹਾਂ ਘਰੇ ਆਵੇ ਤੇ ਰੀਹ ਨਾ ਤਸੱਲੀ ਕਰੇ ਮੇਰਾ ਭੈਣ ਭਰਾ, ਐ ਬਸ ਧੋਖੇਬਾਜ਼ੀ ਨਾ ਰਵੇ।
ਇੱਥੇ ਹਾਂ ਘਰੇ ਆਏ ਨੂੰ ਫੋਨ 'ਚੋਂ ਵਿਖਾ ਦਿਓ। ਠੀਕ ਹੈ।
ਤੋਰ ਦੇ ਲੰਮੀ ਬਈ
10 ਕਿਲੋ ਬਾਈ ਕਹਿੰਦਾ ਬੌਲੀ ਤਿਆਰ ਹੈ, 5 ਕਿਲੋ ਸੁਬਾਹ ਬੌਲੀ, 5 ਕਿਲੋ ਸ਼ਾਮ ਨੂੰ, ਜਿਹਦੇ ਪਸੰਦ ਆਊ। ਬਾਈ ਕਹਿੰਦਾ ਮੇਰੇ ਘਰੋਂ ਅਗਲਾ 2 ਟਾਈਮ 4 ਟਾਈਮ ਭਾਵੇਂ 20 ਟਾਈਮ ਚੋ ਕੇ ਲੈ ਜਾਓ, 10 ਕਿਲੋ ਬੌਲੀ ਤਿਆਰ ਹੈ।
20 ਟਾਈਮ ਚ ਹੋਵੇ ਭਲਾ ਯਾਰ। ਲੰਮੀ ਲੈ ਚੱਲ, ਗੇੜੇ ਜਿਹੇ ਕਿਉਂ ਕਢਾਈ ਜਾਂਦਾ ਬਈ।
ਹਵਾਨਾ ਸੋਹਣਾ, ਥਣ ਵੇਖ ਲਓ, ਸੋਹਣੇ ਥਣ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। 10 ਕਿਲੋ ਬੌਲੀ ਹਾਜ਼ਰ ਆ, ਮੁੱਲ ਜਾਇਜ਼ ਆ ਗੁਰਦਿੱਤ
ਮੁੱਲ ਵੱਛੀ 43 ਦੀ ਦੇਵਾਂਗੇ। ਹਾਂ ਨਾ ਬਈ, ਬੜਾ ਥਣ ਲੇਵਾ ਇਧਰੋਂ ਵਿਖਾਏ ਵੀ ਕੀ ਚੀਜ਼ ਆ, ਬਰੀਕੀਆਂ ਵਾਲੀ ਵਹਿੜ ਆ ਪੂਰੀ।
43 ਦੀ। 43,000 ਦੀ ਬਾਈ ਕਹਿੰਦਾ ਦੇਵਾਂਗੇ, ਵਹਿੜ ਪੂਰੀ ਬਰੀਕਾਂ ਵਾਲੀ ਆ।
ਤੇ ਜੇ ਕੋਈ ਸੌਦਾ ਕਰ ਲੂਗਾ ਅੱਜ ਤੋਂ 5 ਦਿਨਾਂ ਨੂੰ 14 ਕਿਲੋ ਚੋ ਕੇ ਲੈ ਜੇ।
ਹਾਂ ਬਸ ਠੀਕ ਹੈ। ਕਿੰਨੇ ਦੀ?
ਹੈਂ 43 ਦੀ ਦੇਵਾਂ।
ਕਮਾਲ ਆ ਬਈ।
ਉਦੋਂ ਵੀ 43 ਦੀ, ਹੁਣ ਵੀ 43 ਦੀ ਆ। ਆਪਾਂ ਇਹ
ਬਾਈ ਕਹਿੰਦਾ ਭਾਵੇਂ ਅੱਜ ਵੀ ਕੋਈ ਲੈ ਜੇ 43 ਦੀ ਆ, 10 ਕਿਲੋ ਬੌਲੀ ਤਿਆਰ ਆ।
ਤੋਰਾ ਤਾਰਾ ਵਿਖਾ, ਵਹਿੜ ਆ, ਐ ਨੀ ਵੀ ਗਾਂ ਏ। ਛੱਡ ਢਿੱਲੀ ਮਾੜਾ ਤੁਰਨ ਦੇ,
ਛੱਡ ਕੇ ਢਿੱਲੀ ਤੁਰ, ਤੂੰ ਮੂਹਰੇ ਤੁਰ, ਪਤਾ ਤਾਂ ਲੱਗੇ ਜਿਹਨੇ ਲੈਣੀ, ਪੈਸੇ ਲਾਉਣੇ, ਤੂੰ ਹੱਥ ਨਹੀਂ ਲਾਉਣਾ ਇਹਨੂੰ।
ਤੁਰਦੀ ਵੇਖ ਵਹਿੜ।
43,000 ਦੀ ਬਾਈ ਕਹਿੰਦਾ ਦੇ ਦਿਆਂਗੇ, ਚਾਰਾਂ ਦਿਨਾਂ ਨੂੰ ਬਾਈ ਕਹਿੰਦਾ 14 ਕਿਲੋ ਮੈਂ ਦੁੱਧ ਚਵਾ ਕੇ ਦੇ ਦੂੰ।
10 ਕਿਲੋ ਹੁਣ ਬੋਲੀ ਹਾਜ਼ਰ ਹੋਊਗੀ, ਕੋਈ ਭੈਣ ਭਰਾ ਆਪਣਾ 10 ਟਾਈਮ ਚੋਲੇ ਯਾਰ।
ਠੀਕ ਹੈ,
ਐ ਤਸੱਲੀ ਕਰਕੇ ਜਦੋਂ ਤਸੱਲੀ ਮਨ ਨੂੰ ਹੋ ਗਈ ਉਦੋਂ ਜਾਵੇ ਘਰੋਂ ਮੇਰੇ।
ਬਸ ਸਹੀ ਆ। ਬਾਈ ਕਹਿੰਦਾ ਰੀਝ ਨਾਲ ਤਸੱਲੀ ਕਰਕੇ ਲੈ ਜਾਇਓ।
ਉਹ ਵੱਡੇ ਵਿਖਾ ਦੇ ਵਹਿੜ।
ਦੱਸ ਇਹਦੇ ਬਾਰੇ।
ਇਹ ਕਿੰਨਵਾਂ ਨੰਬਰ ਆ?
8ਵਾਂ ਨੰਬਰ ਦੱਸ।
8ਵਾਂ ਨੰਬਰ ਵਾਲਾ ਕੈਮਰਾ ਮਾਰ ਦੇ ਮਾੜਾ ਬਾਈ। ਇਹ ਦੂਜਾ ਸੂਆ ਸੂੰਦੀ ਆ, 7 ਦਿਨਾਂ ਦੀ ਕੱਚੀ ਆ। ਵੀਡੀਓ ਹੋ ਜਾਂਦੀ ਲੰਮੀ, ਫੇਰ ਨਹੀਂ ਕੋਈ ਵੇਂਦਾ।
ਦੂਜਾ ਸੂਆ, ਠੀਕ ਹੈ।
ਵੀਡੀਓ ਮੰਗਾ ਲਏ WhatsApp ਤੇ, ਹੁਣ ਜਿਹੜੀਆਂ ਰਹਿ ਗਈਆਂ ਆਪਾਂ ਉਹ ਵੀ ਇਨਫੋਰਮੇਸ਼ਨ ਦੇ ਦਿੰਦੇ ਆ।
ਹਫਤੇ ਦੀ ਕੱਚੀ ਆ, ਦੂਜੇ ਸੂਏ ਸੂੰਦੀ ਆ।
ਲੇਵਾ ਵਿਖਾ ਦੇ।
ਥਣ ਵੇਖ ਲਓ, ਬਹੁਤ ਸੋਹਣਾ ਗੁਲਾਬੀ ਥਣ ਆ, ਵਲ ਢਿੱਲਾਂ ਪਈਆਂ ਬਹੁਤ, ਇੱਕ ਹਫਤਾ ਲੈ ਜਾਣਾ। ਕਿੰਨਾ ਕੁ ਦੁੱਧ ਪਿਆ ਜੂ, ਮੁੱਲ ਕਿੰਨਾ ਕੁ ਇਹਦਾ?
ਦੁੱਧ 14 ਕਿਲੋ ਦੱਸਿਆ ਮਾਲਕਾਂ ਨੇ, ਮੁੱਲ ਇਹਦਾ 35,000 ਆ ਤੇ ਹਾਂ ਨਾ 33 ਤੇ 33.5 ਦੀ ਦੇ ਦਾਂਗੇ। ਚੱਲ ਯਾਰ।
33,000 ਦੀ ਬਾਈ ਕਹਿੰਦਾ ਦੇ ਦਿਆਂਗੇ। 14 ਕਿਲੋ ਦੁੱਧ ਬਾਈ ਕਹਿੰਦਾ ਸਾਨੂੰ ਦੱਸਿਆ ਜੀ ਤੋਂ ਲਈ ਆ।
ਆ ਗਈ ਜਰਸੀ,
ਆ ਇੱਕ ਜਰਸੀ ਆ ਗਈ ਆ 9 ਨੰਬਰ ਤੇ,
ਠੀਕ ਆ, ਬਦਾਮੀ ਰੰਗ ਦੀ ਜਰਸੀ ਆ, 10 ਦਿਨਾਂ ਦੀ ਕੱਚੀ ਆ।
10 ਦਿਨਾਂ ਦੀ ਕੱਚੀ ਆ।
ਠੀਕ ਆ, ਮੂੰਹ ਮੱਥਾ ਦੇ ਉੱਤੋਂ ਨਿੱਗਰ ਵਿਖਾ ਦੇ, ਫੁੱਲ ਆ।
ਦੁੱਧ ਮੁੱਲ
ਦੁੱਧ 14 ਕਿਲੋ ਦੱਸਿਆ ਇਹਦਾ ਵੀ, ਮੁੱਲ ਇਹਦਾ 45,000 ਫਿਕਸ ਆ ਜਮਾਂ।
ਇਹਦਾ 45,000 ਫਿਕਸ ਆ ਬਾਈ ਕਹਿੰਦਾ।
ਇਹਦਾ ਮੂੰਹ ਵਿਖਾ ਦੇ ਜਰਸੀ ਦਾ, ਕਿਉਂਕਿ ਮੂੰਹ ਵਿਖਾਉਣਾ ਪੈਂਦਾ, ਅਗਲਾ ਕਹਿੰਦਾ ਜਾਤ ਕਿਵੇਂ ਆ ਨਾ।
ਹਾਂ ਠੀਕ ਹੈ।
ਤੁਰਨ ਤਰਨ ਚ ਸਾਰੀਆਂ ਘੋੜੇ ਵਰਗੀਆਂ,
ਤੁਰਨ ਤਰਨ ਚ ਬਾਈ ਕਹਿੰਦਾ ਸਾਰੀਆਂ ਘੋੜੇ ਵਰਗੀਆਂ।
ਕਿਉਂ ਅਗਲਾ ਵੀਡੀਓ ਮੰਗਾ ਲੇ ਜਿਹਨੇ ਲੈਣੀਆਂ ਏ,
ਜਿਹਨੇ ਜਿਹੜਾ ਵੀ ਪਸ਼ੂ ਲੈਣਾ ਅਗਲਾ ਵੀਡੀਓ ਮੰਗਾ ਲੇ, ਨਹੀਂ WhatsApp ਤੇ ਵੀਡੀਓ ਕਾਲ ਕਰ ਲੇ, ਕੱਲੀ ਕੱਲੀ ਵਹਿੜ ਬਾਈ ਕਹਿੰਦਾ ਤੋਰ ਕੇ ਵਿਖਾ ਦਿਆਂਗੇ।
ਤੇ ਬਾਅਦ ਚ ਅਗਲਾ ਨਾ ਵੀਡੀਓ ਵੇਂਦਾ ਨਹੀਂ ਯਾਰ, ਅੱਧੀ ਵੇਂਦਾ।
ਹਾਂ ਇਹ ਤਾਂ ਗੱਲ ਹੈ ਕਿ ਦੋਸਤੋ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ, 15-20 ਮਿੰਟ ਵੀਡੀਓ ਕੋਈ ਵੀ ਨਹੀਂ ਵੇਂਦਾ।
ਹਾਂ,
12-13 ਮਿੰਟ ਤੇ ਵੀਡੀਓ ਪਹੁੰਚ ਚੁੱਕੀ ਆ।
ਆ 10 ਨੰਬਰ ਤੇ ਆ ਗਈ ਆ ਗਾਂ। ਇਹ ਰਾਤ ਦੀ ਸੂਈ ਆ, ਵੱਛੀ ਮਗਰ ਆ ਇਹਦੇ,
ਰਾਤ ਦੀ ਸੂਈ ਆ, ਵੱਛੀ ਇਹਦੇ ਮਗਰ ਆ।
ਜੇਰ ਦੀ ਭੋਰਾ ਭੋਰਾ ਦੀ ਗਾਰੰਟੀ ਆ।
ਜੇਰ ਦੀ ਬਾਈ ਕਹਿੰਦਾ ਗਾਰੰਟੀ ਆ, ਮਗਰ ਇਹਦੇ ਵੱਛੀ ਆ।
ਆ ਥੱਲੇ ਬੱਚਾ ਛੱਡੀ ਵਿਕਰਾ, ਉਹ ਬੱਚਾ ਛੱਡੀ ਮੜਿਆ ਪਸਮਾਈਗਾ।
ਵੱਛੀ ਮਗਰ ਬਹੁਤ ਸੋਹਣੀ ਆ। ਚਵਾਈ ਬਾਈ ਕਹਿੰਦਾ ਇਹਦੀ ਵੀ ਪੂਰੀ ਚੰਗੀ ਆ, ਸੂਈ ਸਵਾਈ ਹੈਗੀ ਆ। ਧਾਰਾਂ ਵੇਖ ਲਓ, ਅਜੇ ਤਾਂ ਬੌਲੇ ਜੀ ਆ ਇਹ, ਮੋਟੀ ਇਹਦੀ ਵੀ ਧਾਰ ਆ।
ਆ ਬੋਲਾ ਵੀ ਵਿਖਾ ਦੇ,
ਹਾਂ ਬੌਲੇ ਚ ਆ, ਹਜੇ ਕੋਈ ਦੁੱਧ ਨਹੀਂ ਬਣਿਆ ਅਜੇ ਕਿਉਂਕਿ ਤਾਜੀ ਸੂਈ ਵੀ ਆ। ਠੀਕ ਆ।
ਐਨ ਤਸੱਲੀ ਘਰੇ ਯਾਰ, 5 ਟਾਈਮ ਚੋਲੇ।
ਕਿੰਨਾ ਕੁ ਦੁੱਧ ਪਿਆ ਜੂ
ਦੁੱਧ ਜੀ ਤੋਂ ਲਈ ਆ, ਤੋੜ ਦੇਗਾ ਬਾਈ, ਮਾੜੀ ਜਿਹੀ ਤੋੜ ਤੇ ਸੋਨਾ ਗਾਂਗਾ ਤੋੜ ਕੇ ਵਿਖਾ ਦੇ। ਦੁੱਧ ਬਈ 18 ਲੀਟਰ ਦੱਸਿਆ ਜੀ ਤੋਂ ਲਈ ਆ।
ਸੂਈ ਨੂੰ ਸਮਾਂ?
ਸੂਈ ਤੜਕੇ ਤੈਨੂੰ ਦੱਸੀ ਜਾਂਦਾ, ਤੜਕੇ ਜੇਰ ਪਈ।
ਕਿੰਨੇ ਦੀ?
ਇਹ ਹਾਂ ਨਾ 46 ਦੀ ਬੱਚੀ।
40 ਤੇ 6 46,000 ਦੀ ਦੇਵਾਂਗੇ। ਆ ਬਿੰਦੀਆਂ ਜੀਆਂ ਕਿਵੇਂ ਆ?
ਇਹ ਬਿੰਦੀਆਂ ਬਈ ਲਾਂਪੀ ਦੀ ਬਿਮਾਰੀ ਦੀਆਂ ਪੁਰਾਣੀਆਂ ਬਿੰਦੀਆਂ।
ਠੀਕ ਹੈ, 46,000 ਦੀ ਦੇਵਾਂਗੇ।
ਹਾਂ,
ਬਾਈ ਕਹਿੰਦਾ 18 ਕਿਲੋ ਦੁੱਧ ਦੇਊਗੀ।
ਮੋੜ ਲਿਆ ਬਾਈ, ਪੂਰੀ ਥਣ ਲੇਵੇ ਵਾਲੀ ਆ,
ਹਾਂ ਹਵਾਨਾ ਸੋਹਣਾ ਵੱਡਾ। ਬਾਕੀ ਤੁਹਾਨੂੰ ਵਾਰ-ਵਾਰ ਕਹੀ ਹੈ ਨਾ, ਪਸ਼ੂ ਜ਼ਿਆਦੇ ਆ, ਜਿਹੜਾ ਨਗ ਤੁਹਾਡੇ ਪਸੰਦ ਆਉਂਦਾ ਬੇਫਿਕਰ ਹੋ ਕੇ ਬਾਈ ਕਹਿੰਦਾ ਮੈਨੂੰ ਅਗਲਾ ਫੋਨ ਲਾਵੇ, ਵੀਡੀਓ ਚਾਹੀਦੀ ਉਹ ਪਸ਼ੂ ਦੀ ਵੀਡੀਓ ਮਿਲ ਜੂ।
ਸਾਰਾ ਕੁਝ ਮਿਲੂ ਯਾਰ ਵੀਰੇ।
ਜੇ ਵੀਡੀਓ ਕਾਲ ਤੇ ਪਸ਼ੂ ਵੇਖਣਾ, ਵੀਡੀਓ ਕਾਲ ਤੇ ਬਾਈ ਕਹਿੰਦਾ ਪਸ਼ੂ ਵਿਖਾਊ ਟਿਕਾ ਕੇ, ਕੰਨ ਤੋਂ ਲੈ ਕੇ ਖੁਰੀ ਤੱਕ ਜਿੱਥੋਂ ਵੀ ਤੁਹਾਨੂੰ ਲੱਗਦਾ ਜਿਹੜਾ ਪਾਸਾ ਵੀ ਕਿਹਾ ਬਾਈ ਵਿਖਾ ਮੈਨੂੰ ਇੱਥੋਂ 19 ਕੀ ਲੱਗਦੀ, ਉੱਥੇ ਬਾਈ ਕਹਿੰਦਾ ਮੈਂ ਵੀਡੀਓ ਕਾਲ ਤੇ ਤੁਹਾਨੂੰ ਵਿਖਾ ਦੂੰ।
ਇਹ ਨਾ ਹਿੰਮਤ ਵੀਰੇ ਹੋਰ ਗੱਲ, ਇਹ ਨਾ ਇੱਕ ਹੋਰ ਗੱਲ ਹੁੰਦੀ ਹੈ, ਚੱਲ ਵੀਡੀਓ ਲੰਮੀ ਵੀ ਹੁੰਦੀ ਆ, ਇਹ ਜਿਹੜੇ ਅਸੀਂ ਪਸ਼ੂ ਲੈ ਕੇ ਆਉਣੇ ਆ, ਸਾਡਾ ਤਾਂ ਮਿੰਟ ਬਈ ਦਹਾਂ ਦਾ ਕੰਮ ਆ, ਕਿਸੇ ਦੇ ਘਰੇ ਗਾਂ ਖੜੀ ਹੋਵੇ।
ਉਦੋਂ ਬਾਅਦ ਚ ਬਾਈ ਕਹਿੰਦਾ ਮੇਰੇ ਘਰੇ ਆ ਕੇ ਤਸੱਲੀ ਕਰ ਲਿਓ। ਠੀਕ ਹੈ,
ਅਸੀਂ ਤਾਂ ਆਪਦਾ ਵੇਖਣਾ ਵੀ 2000 ਸਾਨੂੰ ਦਿੰਦੀ ਆ ਤੇ ਲੈ ਲਓ ਬਸ।
ਸਹੀ ਹੈ।
ਜਿਹਨੇ ਘਰੇ ਰੱਖਣੀ ਆ, ਜੇ ਕਿਸੇ ਨੂੰ ਨਹੀਂ ਵੀ ਨੌਲੇਜ ਆ, ਹੁਣ ਮੈਂ ਕਹਿ ਦੂੰ ਮੈਂ ਟਰੈਕਟਰ ਕਿੱਥੋਂ ਲਿਆਉਂ, ਮੈਨੂੰ ਪਤਾ ਹੀ ਨਹੀਂ, ਆਹ ਬਣਾ ਹੋਰ ਦਵਾਲਾ ਮੈਂ ਹੁਣੇ ਲੈ ਆਉਣਾ ਚੱਲ।
ਹਾਂ, ਸਹੀ ਗੱਲ।
ਠੀਕ ਹੈ ਨਾ, ਜਿਹਨੂੰ ਨਹੀਂ ਨੌਲੇਜ, ਕੋਈ ਗੁਆਂਢੀ ਆਂਢੀ ਲਿਆਓ ਆਪਦਾ, ਸ਼ਰਮ ਵਾਲੀ ਗੱਲ ਨਹੀਂ ਹੁੰਦੀ, ਤਸੱਲੀ ਕਰਕੇ ਲੈ ਜੇ। ਇੱਕ ਰਹਿ ਗਈ ਉਹ ਖਾ ਲਈ।
ਇੱਕ ਘਰ ਰਹਿ ਗਈ ਹੈ ਡੱਬੀ ਵਹਿੜ ਹੋਰ, ਦੱਸ ਇਹਦੇ ਬਾਰੇ।
ਇਹ ਸੂਪੀ ਆ ਕੱਲ।
ਕੱਲ ਸੂਪੀ ਆ ਬਾਈ ਕਹਿੰਦਾ ਇਹ।
ਹਾਂ, ਤੇ ਵੈੜ ਬਥੇਰੀ ਚੰਗੀ ਆ, ਦੁੱਧ ਚਵਾ ਜੂਗੀ 24-25 ਲੀਟਰ।
ਠੀਕ ਹੈ,
ਤੜਕੇ ਪਹਿਲੀ ਚਵਾਈ ਚ 7 ਲੀਟਰ ਬੌਲੀ ਕੱਢੀ ਵੱਛੀ ਨੇ।
ਸੁਬਾਹ ਪਹਿਲੀ ਚਵਾਈ 'ਚ 7 ਲੀਟਰ ਬਾਈ ਕਹਿੰਦਾ ਬੌਲੀ ਕੱਢੀ ਆ, 24-25 ਲੀਟਰ ਬਾਈ ਕਹਿੰਦਾ ਦੁੱਧ ਪਿਆ ਜੂ।
ਇਹਦੇ ਮਗਰ 9 11।
ਇਹਦੇ ਮਗਰ 911 ਸੁਫਰ ਬੈਠਾ, ਦੂਜੇ ਸੂਏ ਸੂਈ ਆ, ਮੁੱਲ ਜਾਇਜ਼ ਆ, 70,000 ਦੀ ਬਾਈ ਕਹਿੰਦਾ ਦੇ ਦੇਣੀ ਆ।
ਹਾਂ, ਮੁੱਲ ਇਹਦਾ 70,000।
ਜਿਹਦੇ ਪਸੰਦ ਆਊ ਡੱਬੀ ਵਹਿੜ ਸੂਈ ਸਵਾਈ ਲੈਣ ਦਾ ਚਾਹਵਾਨ ਤੇ ਡੱਬੀ ਲੈ ਜੇ। ਅੱਜ ਦੀ ਵੀਡੀਓ ਦੇ ਵਿੱਚ ਇਹ ਬਾਈ ਦੀਆਂ 10-12 ਵਹਿੜਾਂ ਸੇਲ ਹੈ, ਜਿਨ੍ਹਾਂ ਦੇ ਵਿੱਚੋਂ ਚਾਰ ਕੁ ਤਾਜ਼ੀਆਂ ਸੂਈਆਂ ਸਵਾਈਆਂ ਤੇ ਦੂਜੀਆਂ ਗੱਭਣ ਵਹਿੜਾਂ। ਕੋਈ 2 ਦਿਨ ਲੈਂਦੀ ਆ, ਕੋਈ 4 ਦਿਨ ਲੈਂਦੀ, ਕੋਈ ਹਫਤੇ ਦੀ ਕੱਚੀ ਆ, ਕੋਈ 10 ਦਿਨਾਂ ਦੀ ਕੱਚੀ ਆ। ਵੰਨਗੀ ਸਾਰੀ ਹੈਗੀ ਆ, ਜਰਸੀ ਵੀ ਹੈਗੀ ਆ, ਸਾਹੀਵਾਲ ਵੀ ਹੈਗੀ ਆ, ਅਮਰੀਕਨ ਵੀ ਹੈਗੀ ਆ, ਕਾਲੀ ਵਹਿੜ ਵੀ ਹੈਗੀ ਆ, ਕ੍ਰੋਸ ਅੰਗ ਵੀ ਹੈਗਾ, ਸਭ ਕੁਝ ਹੈਗਾ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ। ਸਤਿ ਸ਼੍ਰੀ ਅਕਾਲ।